ਕਰਾਤੀ ਸਾਡੀ ਬਹੁਤ ਔਖੀ ਮੇਰੀ ਕਰਾਤੀ ਚਾਰ ਰਸਤਾ ਮਰਦੀ ਸੀ ਮੈਨੂੰ ਪਤਾ ਵੀ ਮੈਂ ਆਪਣੇ ਬੱਚੇ ਤੋਂ ਬਿਨਾ ਕਿਵੇਂ ਰਾਤ ਕੱਤੀ ਮੈਂ ਸਾਰੀ ਰਾਤ ਸੁੱਤੀ ਨਹੀਂ ਹਾਂ ਹਾਂ ਬੜਾ ਬੜਾ ਹਾਂ ਨਾ ਬਰਪੀਰ ਦੋਸਤ ਮਾਸਾਹੋ ਬੀਜੀ ਮੈਂ ਕਿਹੜੇ ਥਲੇ ਲੋਕ ਪੰਜਾਬ ਪੁਲਿਸ ਨੇ ਵੀ ਜੁੜੀ ਹੈ ਸਾਡੇ ਤੀ ਨੇ ਬਹੁਤ ਕਮਾਨ ਕਰੀ ਜੀ ਸਾਡੇ ਸਾਰੇ ਸਟਾਫ ਨੇ ਇੱਕ ਮਿੰਟ ਬੇਟਾ ਅਪਜੀ ਕਰੋ ਮੈਡਮ ਮੈਡਮ ਇਟਿਕਟ ਇਟਿਕਟ पंजाब पुलिस पंजाब पुलिस ਹਾਂ ਮੈਂ ਕਹਿੰਦਾ ਵੀ ਉਹ ਹੀ ਥਾਂ 'ਚ ਕੱਢ ਦੋ ਹਾਂ ਫੋਟੋ ਪ੍ਰੋਬਲਮ ਹੈ ਹਾਂਜੀ ਕੋਈ ਨਾ ਸਾਈਡ 'ਚ ਸਪੇਸ ਬਣਾ ਦੋ ਹਾਂਜੀ ਹਾਂਜੀ ਠੀਕ ਆ ਆ ਇਹਨੂੰ ਪਿੱਛੇ ਕਰ ਦੇ ਪਿੱਛੇ ਕਰ ਦੇ ਇੱਕ ਮਿੰਟ ਜੀ ਤੁਸੀਂ ਇੱਥੇ ਕਰ ਦਿਓ ਫੋਟੋ ਖਿਲਾ ਲਓ ਦੇਖੇ ਪਿੱਛੇ ਆ ਜਾਓ ਤੈ ਤਸਵੀਰਾਂ ਨੇ ਉਹ ਪਲ ਨੇ ਜਦੋਂ 7 ਸਾਲ ਦਾ ਮਾਸੂਮ ਪਵਕੀਰਤ ਆਪਣੇ ਘਰ ਪਹੁੰਚਿਆ ਬੀਤੇ ਦਿਨ ਉਸ ਨੂੰ ਅਗਵਾਕਾਰਾਂ ਦੇ ਵੱਲੋਂ ਜਿਹੜਾ ਕਿਡਨੈਪ ਕੀਤਾ ਗਿਆ ਸੀ ਘਰੋਂ ਹੀ ਉਸ ਨੂੰ ਕਿਡਨੈਪ ਕਰਕੇ ਲੈ ਗਏ ਸੀ ਤਾਂ ਤਸਵੀਰਾਂ ਹਰਪਾਲ ਸਿੰਘ ਚੀਮਾ ਐਸਐਸਪੀ ਨਾਲ ਉਹਨਾਂ ਦੇ ਖੰਨਾ ਜੋਤੀ ਯਾਦਵ ਬੈਂਸ ਪਹੁੰਚੇ ਨੇ ਔਰ ਹੋਰ ਪਿੰਡ ਦੇ ਲੋਕ ਔਰ ਇਹ ਤਸਵੀਰਾਂ ਨੇ ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਇੱਕ ਪਰਿਵਾਰ ਤੇ ਕੀ ਬੀਤੀ ਹੋਵੇਗੀ ਜਦੋਂ ਉਹਨਾਂ ਦਾ 7 ਸਾਲ ਦਾ ਮਾਸੂਮ ਬੱਚਾ ਇਸ ਤਰ੍ਹਾਂ ਅਗਵਾ ਹੋ ਗਿਆ ਹੋਵੇ ਤਾਂ ਦੇਖੋ ਤੁਸੀਂ ਮਾਂ ਕਿਵੇਂ ਆਪਣੇ ਪੁੱਤ ਨੂੰ ਲਾੜ ਲਡਾਉਣ ਦੀ ਨਜ਼ਰ ਆ ਰਹੀ ਹੈ ਤਾਂ ਬੇਹਤ ਭਾਵੁਕ ਕਰਦੀਆਂ ਇਹ ਤਸਵੀਰਾਂ ਔਰ ਪੰਜਾਬ ਪੁਲਿਸ ਦਾ ਕਾਬਲੇ ਤਾਰੀਫ ਕਮ ਨਜ਼ਰ ਆਇਆ ਮਲੇਰ ਕੋਟਲਾ ਪੁਲਿਸ ਔਰ ਇਸ ਤੋਂ ਇਲਾਵਾ ਖੰਨਾ ਪੁਲਿਸ ਪਟਿਆਲਾ ਪੁਲਿਸ ਬਹੁਤ ਕਮਾਲ ਦਾ ਜਿਹੜਾ ਪੁਲਿਸ ਦਾ ਰੋਲ ਜਿਹੜਾ ਸਾਰਾ ਨਜ਼ਰ ਆਇਆ ਐਸਐਸਪੀ ਨਾਨਕ ਸਿੰਘ ਪਟਿਆਲੇ ਤੋਂ ਔਰ ਇਹ ਤਸਵੀਰਾਂ